ਗੁਰਦੇਵ ਕਹਿੰਦੇ ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਔਰ ਸੈਂਕੜੇ ਵਾਰ ਇੱਕ ਦਿਨ ਵਿੱਚ ਪਤਾ ਨਹੀਂ ਕਿੰਨੀ ਵਾਰ ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਂਦਾ, ਸਦਕੇ ਜਾਂਦਾ। ਗੁਰੂ ਵਿੱਚ ਐਸੀ ਕੀ ਵਡਿਆਈ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਕਹਿ ਰਹੇ ਨੇ ਵੀ ਮੈਂ ਸੈਂਕੜੇ ਵਾਰ ਆਪਣੇ ਗੁਰੂ ਤੋਂ ਬਲਿਹਾਰ ਜਾਂਦਾ, ਸਦਕੇ ਜਾਂਦਾ। ਜਿਹੜਾ ਗੁਰੂ ਸ਼ਬਦ ਹੈ ਇਹ ਗਰੀ ਧਾਤੂ ਤੋਂ ਬਣਿਆ ਹੈ, ਜਿਹਦਾ ਅਰਥ ਹੈ ਨਿਗਲਣਾ ਜਾਂ ਸਮਝਾਉਣਾ। ਗੈ ਅੱਖਰ ਦਾ ਅਰਥ ਹੈ ਅਗਿਆਨਤਾ ਤੇ ਰੂ ਅੱਖਰ ਦਾ ਅਰਥ ਹੈ ਪ੍ਰਕਾਸ਼। ਗੁਰੂ ਉਹ ਪ੍ਰਕਾਸ਼ ਹੈ ਜਿਹੜਾ ਅਗਿਆਨਤਾ ਦੇ ਹਨੇਰੇ ਨੂੰ ਨਿਗਲ ਜਾਂਦਾ ਹੈ, ਖਾ ਜਾਂਦਾ ਹੈ। ਮਨੁੱਖੀ ਜੀਵਨ ਦੇ ਵਿੱਚ ਗੁਰੂ ਪ੍ਰਕਾਸ਼ ਕਰ ਦਿੰਦਾ ਹੈ ਤੇ ਅਗਿਆਨਤਾ ਨੂੰ ਮਿਟਾ ਦਿੰਦਾ ਹੈ। ਸਾਹਿਬ ਆਖਦੇ ਨੇ ਵੀ ਮੇਰੇ ਮਾਲਕ ਵਿੱਚ ਇੱਕ ਬੜੀ ਵੱਡੀ ਖੂਬੀ ਹੈ, ਇਸ ਕਰਕੇ ਮੈਂ ਉਹਦੇ ਤੋਂ ਬਾਰ-ਬਾਰ ਕੁਰਬਾਨ ਜਾਂਦਾ ਹਾਂ ਕਿ ਉਹਨੇ ਇਸ ਦੁਨੀਆ ਦੇ ਅੰਦਰ ਪਤਾ ਨਹੀਂ ਕਿੰਨੇ ਕੁ ਨਾ ਸਮਝ ਮਨੁੱਖਾਂ ਨੂੰ ਸਮਝ ਵਾਲੇ ਬਣਾ ਦਿੱਤਾ, ਮੂਰਖਾਂ ਨੂੰ ਸਿਆਣੇ ਬਣਾ ਦਿੱਤਾ, ਅਗਿਆਨੀਆਂ ਨੂੰ ਗਿਆਨੀ ਬਣਾ ਦਿੱਤਾ। ਬਸ ਉਹਦੀ ਮਿਹਰ ਜਿਹਦੇ ਉੱਤੇ ਹੋ ਗਈ, ਉਹਨੇ ਜੀਵਨ ਬਦਲ ਕੇ ਰੱਖ ਦਿੱਤਾ। ਪਸ਼ੂਆਂ ਤੇ ਪ੍ਰੇਤਾਂ ਨੂੰ ਤਾਰਨ ਦੀ ਸਮਰੱਥਾ ਉਹ ਗੁਰੂ ਰੱਖਦਾ ਹੈ। ਉਹਨੇ ਜੀਵਨ ਬਦਲ ਕੇ ਰੱਖ ਦਿੱਤਾ। ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜਿਨੇ ਮਨੁੱਖਾਂ ਨੂੰ ਦੇਵਤੇ ਬਣਾ ਦਿੱਤਾ, ਪ੍ਰਕਾਸ਼ ਰੂਪ ਬਣਾ ਦਿੱਤਾ, ਜਿਨ੍ਹਾਂ ਦਾ ਜੀਵਨ ਹਨੇਰੇ ਵਿੱਚ ਸੀ ਉਹਨਾਂ ਦੇ ਜੀਵਨ ਵਿੱਚ ਪ੍ਰਕਾਸ਼ ਕਰਕੇ ਉਹਨਾਂ ਦਾ ਜੀਵਨ ਜਿਹੜਾ ਹੈ ਉਹ ਚਾਨਣ ਦੇ ਨਾਲ ਭਰ ਦਿੱਤਾ। ਬਸ ਉਹਦੀ ਨਜ਼ਰ ਜਿਨ੍ਹਾਂ ਉੱਤੇ ਹੋ ਗਈ ਉਹਨਾਂ ਦਾ ਜੀਵਨ ਬਦਲ ਗਿਆ। ਇਸ ਕਰਕੇ ਮੇਰੇ ਗੁਰਦੇਵ ਪਾਵਨ ਬਾਣੀ ਅੰਦਰ ਬਚਨ ਕਰਦੇ ਨੇ, ਨਾਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਐਸੇ ਗੁਰੂ ਤੋਂ ਬਲ ਬਲ ਜਾਈਏ, ਭਾਵ ਕੁਰਬਾਨ ਜਾਈਏ, ਸਦਕੇ ਜਾਈਏ, ਜਿਹੜਾ ਆਪ ਮੁਕਤ ਹੈ ਤੇ ਸਾਡੇ ਵਰਗੇ ਡੁੱਬ ਰਿਆਂ ਨੂੰ ਉਹ ਤਾਰ ਲੈਂਦਾ ਹੈ, ਬਚਾ ਲੈਂਦਾ ਹੈ। ਸਾਨੂੰ ਉਹ ਹਨੇਰੇ ਵਿੱਚੋਂ ਕੱਢ ਲੈਂਦਾ ਹੈ, ਸਾਡੇ ਜੀਵਨ ਨੂੰ ਰੋਸ਼ਨ ਕਰ ਦਿੰਦਾ ਹੈ।
ਇੱਕ ਅਦੀਬ ਨੇ ਬੜਾ ਪਿਆਰਾ ਲਿਖਿਆ, ਉਹ ਕਹਿੰਦਾ ਹੈ ਸਤਿਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੀ ਜਿਨ੍ਹਾਂ ਉੱਤੇ ਨਜ਼ਰ ਪਈ, ਕਹਿ ਲੱਗੇ ਸੱਚ ਇਹ ਹੈ ਕਿ ਉਹਨਾਂ ਦਾ ਜੀਵਨ ਬਦਲ ਕੇ ਰੱਖ ਦਿੱਤਾ। ਨਦਰੇ ਰਹਿਮਤ ਸੇ ਜਿਧਰ ਗੁਰੂ ਨਾਨਕ ਇਸ਼ਾਰਾ ਕਰ ਦਿਆ, ਜ਼ਰਰੇ ਕੋ ਸੂਰਜ ਕੀਆ, ਕਤਰੇ ਕੋ ਦਰਿਆ ਕਰ ਦਿਆ। ਕਹਿੰਦੇ ਗੁਰੂ ਨਾਨਕ ਸਾਹਿਬ ਉਹ ਗਿਆਨ ਦੇ ਸੋਮੇ ਨੇ ਜਿਹੜੇ ਇਹ ਕਹਿ ਰਹੇ ਨੇ ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ। ਗੁਰੂ ਨਾਨਕ ਸਾਹਿਬ ਉਹ ਗਿਆਨ ਦੇ ਸੋਮੇ ਨੇ ਜਿਨ੍ਹਾਂ ਨੇ ਇਹ ਵੀ ਦੱਸਿਆ ਮੇਰਾ ਗੁਰੂ ਕੌਣ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਸ਼ਬਦ ਮੇਰਾ ਗੁਰੂ ਹੈ। ਉਹ ਪਰਮੇਸ਼ਰ ਨੂੰ ਆਪਣਾ ਗੁਰੂ ਮੰਨਦੇ ਨੇ। ਸ਼ਬਦ ਤੋਂ ਹੀ ਸੰਸਾਰ ਦੀ ਸਿਰਜਣਾ ਹੋਈ ਹੈ, ਰਚਨਾ ਹੋਈ ਹੈ। ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜਿਸ ਬ੍ਰਹਮ ਦੀ ਗੱਲ ਕਰਦੇ ਨੇ, ਜਿਸ ਗੁਰੂ ਦੀ ਗੱਲ ਕਰਦੇ ਨੇ, ਗੁਰੂ ਨਾਨਕ ਸਾਹਿਬ ਆਪ ਉਸ ਬ੍ਰਹਮ ਦਾ ਰੂਪ ਨੇ, ਉਸ ਪਰਮੇਸ਼ਰ ਦਾ ਰੂਪ ਨੇ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਜਦੋਂ ਪੈਂਦੀ ਹੈ, ਨਦਰੇ ਰਹਿਮਤ ਸੇ ਗੁਰੂ ਨਾਨਕ ਜਿਧਰ ਇਸ਼ਾਰਾ ਕਰ ਦਿਆ, ਜ਼ਰਰੇ ਕੋ ਸੂਰਜ ਕੀਆ, ਕਤਰੇ ਕੋ ਦਰਿਆ ਕਰ ਦਿਆ। ਕਹਿਣ ਲੱਗੇ ਇੱਕ ਛੋਟੇ ਜਿਹੇ ਜ਼ਰਰੇ ਨੂੰ ਸੂਰਜ ਬਣਾ ਦਿੱਤਾ, ਇੰਨਾ ਪ੍ਰਕਾਸ਼ ਉਹਨੂੰ ਦੇ ਦਿੱਤਾ, ਉਹਦੇ ਵਿੱਚ ਇੰਨਾ ਬਲ ਭਰ ਦਿੱਤਾ ਕਿ ਉਹ ਫਿਰ ਸੈਂਕੜੇ ਹਜ਼ਾਰਾਂ ਲੱਖਾਂ ਜੀਵਾਂ ਨੂੰ ਰੋਸ਼ਨੀ ਦੇਣ ਜੋਗਾ ਬਣ ਗਿਆ। ਇੱਕ ਛੋਟੇ ਜਿਹੇ ਕਤਰੇ ਨੂੰ ਦਰਿਆ ਬਣਾ ਦਿੱਤਾ ਕਿ ਉਹ ਮਨੁੱਖਤਾ ਦੀ ਪਿਆਸ ਬੁਝਾਉਣ ਲੱਗ ਪਿਆ। ਦੈਂਤ ਸਾਧੂ ਬਣਾ, ਸੱਜਣ ਵੀ ਸੱਜਣ ਹੋ ਗਿਆ। ਉਹ ਕਹਿੰਦਾ ਦੈਂਤਾਂ ਨੂੰ ਗੁਰੂ ਨਾਨਕ ਸਾਹਿਬ ਨੇ ਬਦਲ ਕੇ ਰੱਖ ਦਿੱਤਾ, ਸਾਧੂ ਬਣਾ ਦਿੱਤਾ। ਵੱਡੇ ਵੱਡੇ ਰਾਖਸ਼ ਕੌਡੇ ਵਰਗੇ, ਉਹਨਾਂ ਦਾ ਸੁਭਾਅ ਬਦਲ ਕੇ ਰੱਖ ਦਿੱਤਾ। ਜਿਹੜੇ ਦੈਂਤ ਸਨ, ਰਾਖਸ਼ ਸਨ, ਉਹ ਸਾਧੂ ਬਣ ਗਏ। ਔਰ ਕਹਿੰਦੇ ਸੱਜਣ ਵੀ ਸੱਜਣ ਹੋ ਗਿਆ। ਜਿਹੜਾ ਕੇਵਲ ਨਾਮ ਦਾ ਸੱਜਣ ਸੀ, ਲੋਕ ਉਹਨੂੰ ਸੱਜਣ ਠੱਗ ਕਹਿੰਦੇ ਸਨ। ਜਿੱਦਣ ਗੁਰੂ ਨਾਨਕ ਦੀ ਰਹਿਮਤ ਹੋਈ, ਉਹ ਸੱਜਣ ਠੱਗ ਤੋਂ ਭਾਈ ਸੱਜਣ ਬਣ ਗਿਆ। ਉਹਦਾ ਜੀਵਨ ਵੀ ਜਿਹੜਾ ਬਦਲ ਗਿਆ। ਅੱਜ ਉਹ ਲੋਕਾਂ ਨੂੰ ਦੱਸਣ ਲੱਗ ਪਿਆ, ਭਲਿਓ ਲੋਕੋ, ਠੱਗੀਆਂ ਦੇ ਰਾਹ ਨਾ ਤੁਰਿਓ, ਕਿਉਂਕਿ ਠੱਗੀਆਂ ਦੇ ਰਾਹ ਤੇ ਤੁਰਨ ਵਾਲਾ ਮਨੁੱਖ ਇੱਕ ਦਿਨ ਆਪ ਵੀ ਬਰਬਾਦ ਹੋ ਜਾਂਦਾ ਹੈ। ਜਿਹੜਾ ਕਿਸੇ ਨੂੰ ਠੱਗਦਾ ਹੈ, ਕਿਸੇ ਨੂੰ ਲੁੱਟਦਾ ਹੈ, ਉਹ ਇਹ ਨਾ ਸਮਝੇ ਵੀ ਮੈਂ ਬਚ ਜਾਵਾਂਗਾ। ਆਖਰ ਇੱਕ ਦਿਨ ਅੱਗ ਦਾ ਸੇਕ ਤਾਂ ਆਪਣੇ ਘਰ ਨੂੰ ਵੀ ਲੱਗਦਾ ਹੈ।
ਤਾਂ ਅਦੀਬ ਬੜਾ ਪਿਆਰਾ ਲਿਖਦਾ ਹੈ, ਉਹ ਕਹਿੰਦਾ ਹੈ, ਦੈਂਤ ਸਾਧੂ ਬਣਾ ਸੱਜਣ ਵੀ ਸੱਜਣ ਹੋ ਗਿਆ, ਅਰੇ ਬੰਦੋ ਕੀ ਕਿਆ ਬਾਤ ਕਰਤੇ ਹੋ, ਰੀਠੇ ਕੋ ਮੀਠਾ ਕਰ ਦਿਆ। ਉਹ ਕਹਿੰਦਾ ਗੁਰੂ ਨਾਨਕ ਸਾਹਿਬ ਦੇ ਅੰਦਰ ਇੰਨੀ ਬਖਸ਼ਿਸ਼ ਹੈ, ਇੰਨੀ ਨਜ਼ਰ ਹੈ ਕਿ ਮਨੁੱਖਾਂ ਦੀ ਗੱਲ ਛੱਡੋ, ਜਦੋਂ ਉਹ ਮਿਹਰ ਦੀ ਨਜ਼ਰ ਨਾਲ ਵੇਖਦਾ ਹੈ ਨਾ, ਫਿਰ ਕਹਿਣ ਲੱਗੇ ਰੀਠਿਆਂ ਵਿੱਚ ਵੀ ਕਹਿਣ ਲੱਗੇ ਮਿਠਾਸ ਭਰ ਕੇ ਰੱਖ ਦਿੰਦਾ, ਜਿਹੜੇ ਅੱਤ ਦੇ ਕੌੜੇ ਹੁੰਦੇ ਨੇ ਉਹਨਾਂ ਵਿੱਚ ਵੀ ਮਿਠਾਸ ਭਰ ਦਿੱਤੀ। ਬਸ ਕਹਿਣ ਲੱਗੇ ਜਿਸ ਸਮੇਂ ਭੱਠੀ ਦੇ ਵਿੱਚ ਪਾ ਕੇ ਮਨੁੱਖ ਜਦੋਂ ਸੋਨੇ ਨੂੰ ਸ਼ੁੱਧ ਕਰਦਾ ਹੈ ਨਾ ਤੇ ਉਹਦੀ ਮਲੀਨਤਾ ਨੂੰ ਦੂਰ ਕਰਦਾ ਹੈ, ਗੁਰੂ ਨਾਨਕ ਸਾਹਿਬ ਦੀ ਨਜ਼ਰ ਇਸ ਤਰ੍ਹਾਂ ਹੈ, ਜਿਨ੍ਹਾਂ ਦੇ ਮਨ ਅੰਦਰੋਂ ਮਲੀਨਤਾ ਨਾਲ ਭਰੇ ਹੋਏ ਨੇ, ਅਗਿਆਨਤਾ ਨਾਲ ਭਰੇ ਹੋਏ ਨੇ, ਜਦੋਂ ਉਹ ਨਜ਼ਰ ਕਰਦਾ ਏ ਤੇ ਫਿਰ ਅੰਦਰੋਂ ਕਹਿਣ ਲੱਗੇ ਉਹ ਅਗਿਆਨਤਾ, ਵਹਿਮ, ਭਰਮ, ਪਖੰਡ, ਭੁਲੇਖੇ ਸਾਰਾ ਕੁਛ ਕੱਢ ਕੇ ਬਾਹਰ ਤੇ ਅੰਤঃਕਰਨ ਨੂੰ ਸ਼ੁੱਧ ਬਣਾ ਕੇ ਰੱਖ ਦਿੰਦਾ। ਇਹ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈ। ਉਹਦੀ ਨਜ਼ਰ ਕਿਸੇ ਤੇ ਹੋ ਜਾਵੇ, ਉਹਦਾ ਜੀਵਨ ਬਦਲ ਕੇ ਰੱਖ ਦਿੰਦਾ। ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਉਹਨੂੰ ਸਮਾਂ ਨਹੀਂ ਲੱਗਿਆ ਕਿਸੇ ਦੇ ਜੀਵਨ ਨੂੰ ਬਦਲਣ ਵਿੱਚ, ਬਹੁਤ ਥੋੜੇ ਸਮੇਂ ਦੇ ਵਿੱਚ ਜੀਵਨ ਨੂੰ ਬਦਲ ਕੇ ਰੱਖ ਦਿੱਤਾ। ਹੁਣ ਅਗਲੇ ਸ਼ਲੋਕ ਵਿੱਚ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਇਸ ਗੱਲ ਨੂੰ ਹੋਰ ਸਪਸ਼ਟ ਕਰ ਦਿੰਦੇ ਨੇ। ਮਹਿਲਾ ਦੂਜਾ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ। ਗੁਰੂ ਅੰਗਦ ਸਾਹਿਬ ਕਹਿਣ ਲੱਗੇ, ਭਲਿਓ ਲੋਕੋ, ਮੈਂ ਇਹ ਪ੍ਰਤੱਖ ਵੇਖਿਆ ਏ ਔਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਜੀਵਨ ਦਾ ਇਹ ਤਜਰਬਾ ਹੈ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਇੱਕ ਸਮਾਂ ਉਹ ਸੀ ਜਦੋਂ ਉਹ ਆਪ ਜਗਰਾਤੇ ਕਰਿਆ ਕਰਦੇ ਸਨ, ਦੇਵੀ ਦੀ ਪੂਜਾ ਕਰਿਆ ਕਰਦੇ ਸਨ, ਭੇਟਾਵਾਂ ਗਾਇਆ ਕਰਦੇ ਸਨ, ਪਰ ਉਹਨਾਂ ਦੇ ਜੀਵਨ ਦੇ ਵਿੱਚ ਉਹ ਖੇੜਾ ਨਹੀਂ ਸੀ, ਉਹ ਸੁੱਖ ਨਹੀਂ ਸੀ, ਉਹ ਸ਼ਾਂਤੀ ਨਹੀਂ ਸੀ ਜਿਹਦੀ ਭਾਲ ਦੇ ਵਿੱਚ ਉਹ ਇਹ ਧਰਮ ਕਮਾ ਰਹੇ ਸਨ। ਪਰ ਇੱਕ ਦਿਨ ਜਗਰਾਤੇ ਵਿੱਚੋਂ ਉੱਠ ਕੇ ਜਦੋਂ ਘਰ ਨੂੰ ਜਾ ਰਹੇ ਨੇ ਤੇ ਅੰਮ੍ਰਿਤ ਵੇਲਾ ਹੈ, ਗੁਰੂ ਨਾਨਕ ਦੇ ਘਰ ਦਾ ਇੱਕ ਸਿੱਖ ਭਾਈ ਜੋਧ ਜਦੋਂ ਬਾਣੀ ਦਾ ਪਾਠ ਕਰਦਾ ਹੈ ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ, ਇਸੇ Asa Ki Vaar ਦੀ ਇੱਕੀਵੀਂ ਪੌੜੀ ਦਾ ਉਹ ਪਾਠ ਪਿਆ ਕਰਦਾ ਸੀ, ਜਿਤ ਸੇਵੀਐ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀ।
ਧੰਨ ਬਾਬਾ ਲਹਿਣਾ ਜੀ, ਜਿਨ੍ਹਾਂ ਨੇ ਇਹ ਬਚਨ ਸੁਣੇ ਤੇ ਸੁਣਦਿਆਂ ਹੀ ਉੱਥੇ ਲਾਗੇ ਬੈਠ ਗਏ। ਜਦੋਂ ਪਾਠ ਦੀ ਸਮਾਪਤੀ ਹੋਈ, ਪਿਆਰ ਨਾਲ ਪੁੱਛਿਆ, ਕਹਿਣ ਲੱਗੇ, ਪਿਆਰਿਆ ਇਹ ਦੱਸ ਦੇ, ਇਹ ਜਿਹੜੇ ਤੂੰ ਰੱਬੀ ਬੋਲ ਹੁਣੇ ਪੜ੍ਹ ਰਿਹਾ ਸੈਂ, ਬੜੇ ਪਿਆਰ ਨਾਲ ਪੜ੍ਹ ਰਿਹਾ ਸੈਂ, ਇਹ ਬੋਲ ਕਿਸ ਦੇ ਨੇ? ਤੇ ਭਾਈ ਜੋਧ ਜੀ ਕਹਿਣ ਲੱਗੇ, ਇਹ ਗੁਰੂ ਨਾਨਕ ਸਾਹਿਬ ਦੇ ਨੇ, ਮੈਂ ਉਹਨਾਂ ਦੇ ਦੀਦਾਰ ਕਰਨੇ ਨੇ। ਉਹਨਾਂ ਕਿਹਾ ਉਹ ਕਰਤਾਰਪੁਰ ਵਿੱਚ ਨੇ। ਸਤਿਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੀ ਜ਼ਿੰਦਗੀ ਦਾ ਜਿਹੜਾ ਅੰਤਮ ਸਮਾਂ ਹੈ ਸਰੀਰਕ ਜਾਮੇ ਵਿੱਚੋਂ ਕਰਤਾਰਪੁਰ ਵਿੱਚ ਬਤੀਤ ਕੀਤਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਬਿਰਾਜਮਾਨ ਸਨ। ਹੁਣ ਬਾਬਾ ਲਹਿਣਾ ਜੀ ਜਦੋਂ ਯਾਤਰਾ ਤੇ ਗਏ ਨੇ ਤੇ ਉਹਨਾਂ ਦੇ ਮਨ ਵਿੱਚ ਆਇਆ, ਮੈਂ ਨਾਨਕ ਤਪੇ ਦੇ ਦੀਦਾਰ ਕਰਨੇ ਨੇ। ਜਦੋਂ ਜਾ ਕੇ ਦੀਦਾਰ ਕੀਤੇ, ਨਿਹਾਲ ਹੋਇਆ, ਮੱਥਾ ਟੇਕਿਆ, ਫਿਰ ਗੁਰੂ ਦਾ ਹੀ ਬਣ ਕੇ ਰਹਿ ਗਿਆ। ਐਸੀ ਘਾਲਣਾ ਕੀਤੀ ਗੁਰੂ ਨਾਨਕ ਸਾਹਿਬ ਨੇ, ਐਸੀ ਰਹਿਮਤ ਕੀਤੀ, ਕਹਿਣ ਲੱਗੇ ਨਦਰੇ ਰਹਿਮਤ ਸੇ। ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੀ ਨਜ਼ਰ ਕੀਤੀ ਨਾ ਬਾਬਾ ਲਹਿਣਾ ਜੀ ਤੇ, ਔਰ ਇੱਕ ਪਲ ਲਈ ਵੇਖਿਆ ਆਪਣੀ ਬਖਸ਼ਿਸ਼ ਦੀ ਨਜ਼ਰ ਦੇ ਨਾਲ, ਬਸ ਕਹਿਣ ਲੱਗੇ ਉਸ ਵਕਤ ਲਹਿਣੇ ਨੂੰ ਅੰਗਦ ਬਣਾ ਕੇ ਰੱਖ ਦਿੱਤਾ ਸੀ। ਬਸ ਇੱਕ ਪਲ ਲਈ ਵੇਖਿਆ ਸੀ। ਉਸ ਦਿਨ ਤੋਂ ਬਾਬਾ ਲਹਿਣਾ ਜੀ ਗੁਰੂ ਨਾਨਕ ਸਾਹਿਬ ਦੇ ਬਣ ਗਏ। ਤੇ ਇੱਕ ਸਮਾਂ ਉਹ ਵੀ ਆਇਆ ਜਿੱਦਣ ਅੰਗ ਨਾਲ ਲਾ ਕੇ ਅੰਗਦ ਬਣਾ ਦਿੱਤਾ। ਅੱਜ ਉਹੀ ਬਾਬਾ ਲਹਿਣਾ ਜੀ ਜਦੋਂ ਗੁਰੂ ਅੰਗਦ ਸਾਹਿਬ ਬਣੇ, ਤੇ ਕਦੀ ਵਕਤ ਸੀ ਜਦੋਂ ਇੱਕ ਗੁਰਸਿੱਖ ਤੋਂ Asa Ki Vaar ਦੀ ਪੌੜੀ ਦਾ ਕੀਰਤਨ ਰੂਪ ਵਿੱਚ ਪਾਠ ਸੁਣਿਆ ਸੀ। ਅੱਜ ਉਹੀ ਹੈ ਜਿਹਦੇ ਸ਼ਬਦਾਂ ਨੂੰ Asa Ki Vaar ਦੇ ਵਿੱਚ ਦਰਜ ਕਰ ਦਿੱਤਾ ਗਿਆ। Asa Ki Vaar ਅਧੂਰੀ ਹੈ ਗੁਰੂ ਅੰਗਦ ਸਾਹਿਬ ਤੋਂ ਬਿਨਾਂ। ਇਸੇ ਹੀ Asa Ki Vaar ਦਾ ਸ਼ਬਦ ਸੁਣਿਆ ਔਰ ਸ਼ਬਦ ਸੁਣ ਕੇ ਜੀਵਨ ਬਦਲ ਗਿਆ। ਇਸੇ ਕੀ ਆਸਾ, ਇਹੀ Asa Ki Vaar ਜੀਵਨ ਦਾ ਆਧਾਰ ਬਣ ਗਿਆ ਤੇ ਉਸੇ Asa Ki Vaar ਦਾ ਰੂਪ ਹੋ ਗਏ। ਹੁਣ ਉਹੀ ਗੁਰੂ ਅੰਗਦ ਸਾਹਿਬ ਆਖਦੇ ਨੇ, ਮੇਰੇ ਜ਼ਿੰਦਗੀ ਦਾ ਤਜਰਬਾ ਏ, ਮੈਂ ਦੱਸਦਾ ਪਿਆਰਿਆ ਕਿ ਗੁਰੂ ਤੋਂ ਬਿਨਾਂ ਜੀਵਨ ਵਿੱਚ ਕਿਵੇਂ ਅੰਧਕਾਰ ਹੈ। ਉਹ ਕਹਿੰਦੇ ਜੇ ਸੋ ਚੰਦਾ ਉਗਵੈ, ਜੇ ਸੈਂਕੜੇ ਚੰਨ ਚੜ੍ਹ ਜਾਣ ਤੇ ਹਜ਼ਾਰਾਂ ਸੂਰਜ ਨਿਕਲ ਆਉਣ, ਪਰ ਇੱਕ ਗੱਲ ਯਾਦ ਰੱਖੀ, ਗੁਰੂ ਤੋਂ ਬਿਨਾਂ ਜੀਵਨ ਵਿੱਚ ਹਨੇਰਾ ਹੀ ਹਨੇਰਾ ਹੈ।
ਏਤੇ ਚੰਨ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜਦੋਂ ਆਪਾਂ ਭੱਟਾਂ ਦੀ ਬਾਣੀ ਬੜੇ ਪਿਆਰ ਨਾਲ ਪੜ੍ਹਦੇ ਹਾਂ, ਉੱਥੇ ਉਹਨਾਂ ਜ਼ਿਕਰ ਕੀਤਾ ਏ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰੂ ਤੋਂ ਬਿਨਾਂ ਖਲਾਸੀ ਨਹੀਂ ਹੋਣੀ, ਗੁਰੂ ਤੋਂ ਬਿਨਾਂ ਗਿਆਨ ਨਹੀਂ ਮਿਲਣਾ, ਗੁਰੂ ਤੋਂ ਬਿਨਾਂ ਜੀਵਨ ਦਾ ਅੰਧਕਾਰ ਦੂਰ ਨਹੀਂ ਹੋਣਾ। ਭਾਵੇਂ ਬਾਹਰ ਜਿੰਨੇ ਮਰਜ਼ੀ ਸੂਰਜ ਨਿਕਲ ਆਉਣ ਤੇ ਬਾਹਰ ਜਿੰਨੇ ਮਰਜ਼ੀ ਚੰਦਰਮਾ ਨਿਕਲ ਆਉਣ, ਔਰ ਸੈਂਕੜਿਆਂ ਦੀ ਹਜ਼ਾਰਾਂ ਦੀ ਤਾਦਾਦ ਵਿੱਚ ਨਿਕਲ ਕੇ ਆ ਜਾਣ, ਬਾਹਰ ਵਾਲੇ ਸੂਰਜ ਨੇ ਬਾਹਰ ਦੀ ਦੁਨੀਆ ਵਿਖਾਈ, ਪਰ ਗਿਆਨ ਰੂਪੀ ਸੂਰਜ ਨੇ ਅੰਦਰ ਵਾਲੀ ਦੁਨੀਆ ਵਿਖਾ ਦਿੱਤੀ। ਇੱਕੋ ਹੀ ਸੂਰਜ ਗੁਰੂ ਨਾਨਕ ਸਾਹਿਬ ਨੇ ਜਦੋਂ ਸੰਸਾਰ ਵਿੱਚ ਪ੍ਰਗਟ ਹੋਏ ਨੇ ਤੇ ਸਾਰੇ ਸੰਸਾਰ ਦੇ ਹਨੇਰੇ ਨੂੰ ਦੂਰ ਕਰ ਦਿੱਤਾ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਇਆ। ਉਹਨੇ ਬਾਹਰ ਵਾਲੇ ਜਿੰਨੇ ਵੀ ਅਗਿਆਨਤਾ ਦੇ ਹਨੇਰੇ ਸਨ ਉਹ ਦੂਰ ਕਰਕੇ ਰੱਖ ਦਿੱਤੇ, ਵਹਿਮ ਭਰਮ ਪਾਖੰਡ ਦੂਰ ਕਰ ਦਿੱਤੇ। ਪਰ ਕਹਿਣ ਲੱਗੇ ਗੁਰੂ ਨਾਨਕ ਇੱਕ ਦੀਵਾ ਵੀ ਏ, ਇੱਕ ਚਿਰਾਗ ਵੀ ਹੈ, ਜਿਹੜਾ ਕੇਵਲ ਬਾਹਰ ਦੀ ਹਨੇਰੇ ਨੂੰ ਦੂਰ ਨਹੀਂ ਕਰਦਾ, ਉਹ ਮਨੁੱਖ ਦੇ ਅੰਦਰ ਦੇ ਹਨੇਰੇ ਨੂੰ ਵੀ ਦੂਰ ਕਰ ਦਿੰਦਾ ਹੈ। ਬੜਾ ਪਿਆਰਾ ਰੱਬੀ ਬਾਣੀ ਵਿੱਚ ਬਚਨ ਆਇਆ, ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਧਰੀ ਇੱਕ ਨਾਮ ਧਰਮ, ਇੱਕੋ ਚਿਰਾਗ ਗੁਰੂ ਨਾਨਕ ਸਾਹਿਬ। ਕਹਿਣ ਲੱਗੇ ਜਦੋਂ ਹਿਰਦੇ ਵਿੱਚ ਬਲ ਗਏ, ਉਹਨਾਂ ਨੇ ਕਹਿਣ ਲੱਗੇ ਮਨੁੱਖਤਾ ਦੇ ਹਨੇਰੇ ਨੂੰ ਦੂਰ ਕਰਕੇ ਰੱਖ। ਜਿਸ ਜਿਸ ਹਿਰਦੇ ਵਿੱਚ ਗੁਰੂ ਨਾਨਕ ਦੀ ਜਪਜੀ ਦਾ ਦੀਵਾ ਬਲ ਗਿਆ, ਉਸ ਉਸ ਹਿਰਦੇ ਵਿੱਚ ਅਗਿਆਨਤਾ ਉਡਾਰੀ ਮਾਰ ਗਈ। ਜਿਸ ਜਿਸ ਹਿਰਦੇ ਵਿੱਚ Asa Ki Vaar ਦਾ ਚੰਨ ਹੋ ਗਿਆ, ਉਹਨਾਂ ਹਿਰਦਿਆਂ ਵਿੱਚ ਅਗਿਆਨਤਾ, ਵਹਿਮ, ਭਰਮ, ਪਖੰਡ ਜਿਹੜੇ ਨੇ ਉਡਾਰੀ ਮਾਰ ਗਏ। ਕਹਿਣ ਲੱਗੇ ਗੁਰੂ ਨਾਨਕ ਸਾਹਿਬ ਇੱਕ ਚਿਰਾਗ ਵਾਂਗੂ ਨੇ, ਪ੍ਰਗਟ ਸਗਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ। ਕਹਿਣ ਲੱਗੇ ਸਾਰੇ ਸੰਸਾਰ ਵਿੱਚ ਗੁਰੂ ਨਾਨਕ ਸਾਹਿਬ ਪ੍ਰਗਟ ਹੋ ਗਏ। ਕਿਉਂ? ਕਿਉਂਕਿ ਗੁਰੂ ਨਾਨਕ ਸਾਹਿਬ ਉਸ ਪਰਮੇਸ਼ਰ ਦੇ ਸੇਵਕ ਨੇ, ਉਸ ਮਾਲਕ ਦੇ ਭੇਜੇ ਹੋਏ ਨੇ। ਔਰ ਸੱਚ ਹੈ, ਗੁਰੂ ਇੱਕ ਮਹਾਨ ਬਖਸ਼ਿਸ਼ ਹੈ। ਗੁਰਦਾਤਾ ਗੁਰ ਹਿਵੈ ਘਰ। ਕਹਿਣ ਲੱਗੇ ਗੁਰੂ ਦਾਤਾ ਹੈ ਤੇ ਕੇਵਲ ਦਾਤਾ ਨਹੀਂ ਹੈ, ਉਹ ਇੱਕ ਬਰਫ਼ ਦਾ ਸੋਮਾ ਹੈ। ਗੁਰ ਦੀਪਕ ਤਹਿ ਲੋਏ। ਕਹਿਣ ਲੱਗੇ ਅਸਲ ਵਿੱਚ ਉਹ ਜਿਨ੍ਹਾਂ ਥਾਵਾਂ ਤੇ ਹਨੇਰਾ ਹੁੰਦਾ ਏ, ਗੁਰੂ ਇੱਕ ਦੀਪਕ ਦੀਵੇ ਵਾਂਗੂ ਕੰਮ ਕਰਦਾ ਹੈ। ਅਮਰ ਪਦਾਰਥ ਨਾਨਕਾ ਮਨ ਮਾਨੀਐ ਸੁਖ ਹੋਏ। ਕਹਿਣ ਲੱਗੇ ਇਹ ਉਹ ਦੀਵਾ ਏ ਜਿਹੜਾ ਜਦੋਂ ਨਾਮ ਦਾ ਚਾਨਣ ਹਿਰਦੇ ਵਿੱਚ ਕਰ ਦਿੰਦਾ ਏ, ਫਿਰ ਬੰਦੇ ਦੇ ਮਨ ਵਿੱਚ ਆਤਮਿਕ ਸੁੱਖ ਪੈਦਾ ਕਰ ਦਿੰਦਾ ਏ। ਇਹ ਉਹ ਦੀਵਾ ਹੈ।
ਬਾਹਰ ਵਾਲਾ ਚੰਦਰਮਾ, ਬਾਹਰ ਵਾਲਾ ਸੂਰਜ ਬਾਹਰ ਦੇ ਹਨੇਰੇ ਨੂੰ ਮਿਟਾ ਸਕਦਾ ਹੈ, ਪਰ ਅੰਦਰ ਦੇ ਹਨੇਰੇ ਨੂੰ ਮਿਟਾਉਣ ਵਾਸਤੇ ਕਹਿਣ ਲੱਗੇ ਕੇਵਲ ਗੁਰੂ ਦਾ ਗਿਆਨ ਹੀ ਇੱਕ ਐਸੀ ਬਖਸ਼ਿਸ਼ ਹੈ। ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ ਸ਼ਰਧਾ ਨਾਲ ਸਿੱਖ, ਤੇ ਉੱਥੇ ਮੇਰੇ ਪਾਤਸ਼ਾਹ ਆਖਦੇ ਨੇ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਕਹਿਣ ਲੱਗੇ ਜਦੋਂ ਗੁਰੂ ਗਿਆਨ ਦਾ ਸੁਰਮਾ ਪਾ ਦਿੰਦਾ ਹੈ, ਫਿਰ ਅਗਿਆਨਤਾ ਨੂੰ ਮਿਟਾ ਦਿੰਦਾ ਹੈ। ਪਰ ਸ਼ਰਤ ਇਹ ਹੈ ਕੋਈ ਗਿਆਨ ਆਪਣੀ ਝੋਲੀ ਵਿੱਚ ਪਵਾ ਲਵੇ, ਕੋਈ ਗਿਆਨ ਦਾ ਸੁਰਮਾ ਆਪਣੇ ਨੇਤਰਾਂ ਵਿੱਚ ਪਾ ਲਵੇ, ਤੇ ਤਾਂ ਹੀ ਉਹਦੀ ਨੇਤਰ ਠੀਕ ਹੋ ਸਕਦੇ ਨੇ, ਉਹਦਾ ਅੰਨ੍ਹਾਪਨ ਠੀਕ ਹੋ ਸਕਦਾ ਹੈ। ਪਰ ਸ਼ਰਤ ਇਹ ਹੈ ਵੀ ਉਹ ਇਹਨਾਂ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪਵਾਵੇ ਸਹੀ। ਹੁਣ ਬਾਹਰ ਵਾਲਾ ਜਿਹੜਾ ਚਾਨਣ ਹੈ ਉਹ ਤੇ ਬਾਹਰ ਹੀ ਕੰਮ ਕਰੇਗਾ, ਬਾਹਰ ਦੀ ਦੁਨੀਆ ਵਿਖਾਵੇਗਾ ਨਾ, ਤੇ ਜਿਹੜਾ ਅੰਦਰ ਵਾਲਾ ਸੂਰਜ ਗੁਰੂ ਹੈ, ਇਹਨੇ ਅੰਦਰ ਦਾ ਗਿਆਨ ਅਗਿਆਨ ਵਿਖਾ ਦੇਣਾ ਤੇ ਅੰਦਰ ਦੇ ਅਗਿਆਨਤਾ ਨੂੰ ਦੂਰ ਕਰ ਦੇਣਾ। ਕਹਿੰਦੇ ਇੱਕ ਵਿਅਕਤੀ ਜਿਹਦੇ ਦਸ ਪੁੱਤ ਸਨ ਤੇ ਦਸ ਨੂੰਹਾਂ, ਤੇ ਉਹਦੀਆਂ ਅੱਖਾਂ ਵਿੱਚ ਮੋਤੀਆ ਉਤਰ ਆਇਆ, ਤੇ ਸਿਆਣੇ ਬੰਦਿਆਂ ਆਖਿਆ ਵੀ ਭਲਿਆ ਪੁਰਸ਼ਾ ਆਪਣੀਆਂ ਅੱਖਾਂ ਦਾ ਇਲਾਜ ਕਰਾਓ। ਕਹਿੰਦਾ ਮੈਨੂੰ ਕੀ ਲੋੜ ਹੈ, ਮੇਰੀਆਂ ਤੇ ਚਾਲੀ ਅੱਖਾਂ ਨੇ, ਚਾਲੀ, ਦਸ ਪੁੱਤਰ ਨੇ, ਦਸ ਨੂੰਹਾਂ ਨੇ। ਕੁਦਰਤ ਨਾਲ ਘਰ ਨੂੰ ਅੱਗ ਲੱਗ ਗਈ ਤੇ ਜਿਹੜੀਆਂ ਚਾਲੀ ਅੱਖਾਂ ਸਨ ਛਾਲਾਂ ਮਾਰ ਕੇ ਬਾਹਰ ਨਿਕਲ ਗਈਆਂ, ਤੇ ਬਾਬਾ ਬਜ਼ੁਰਗ ਅੰਦਰ ਰੌਲਾ ਪਾਵੇ, ਮੈਂ ਸੜ ਜਾਂਗਾ, ਮੈਨੂੰ ਬਾਹਰ ਕੱਢ ਲਓ। ਸਿਆਣਿਆਂ ਆਖਿਆ ਤੇਰੀਆਂ ਚਾਲੀ ਅੱਖਾਂ ਕਿੱਥੇ ਗਈਆਂ? ਉਹ ਕਹਿੰਦਾ ਸੱਚ ਇਹ ਹੈ, ਜਿੰਨਾ ਚਿਰ ਆਪਣੀਆਂ ਅੱਖਾਂ ਨਾ ਹੋਣ ਦੂਜੀਆਂ ਅੱਖਾਂ ਕੰਮ ਨਹੀਂ ਆਉਂਦੀਆਂ। ਜਿੰਨਾ ਚਿਰ ਆਪਣੇ ਅੰਦਰ ਅਸੀਂ ਗਿਆਨ ਦਾ ਦੀਵਾ ਨਹੀਂ ਬਾਲਦੇ, ਲੱਖ ਬਾਹਰ ਚਾਨਣ ਜਿੰਨਾ ਮਰਜ਼ੀ ਹੋਵੇ ਉਹਦਾ ਕੋਈ ਲਾਭ ਨਹੀਂ ਜੀ। ਰੱਬੀ ਬਾਣੀ ਅੰਦਰ ਇੱਕ ਬੜਾ ਪਿਆਰਾ ਬਚਨ ਆਉਂਦਾ ਹੈ, ਸਾਹਿਬ ਨੇ ਚਾਂਦਨਾ ਚਾਂਦਨ ਆਂਗਣ ਪ੍ਰਭ ਜੀਉ ਅੰਤਰ ਚਾਂਦਨਾ। ਦੁਨੀਆ ਦੇ ਅੰਦਰ ਚਾਨਣੇ ਬੜੇ ਨੇ, ਪਰ ਜਿਨ੍ਹਾਂ ਨੇ ਆਪਣੇ ਹਿਰਦੇ ਰੂਪੀ ਆਂਗਣ ਵਿੱਚ ਸੱਚ ਰੂਪੀ ਗਿਆਨ ਦਾ ਚਾਨਣ ਕਰ ਲਿਆ, ਕਹਿਣ ਲੱਗੇ ਸੱਚ ਇਹ ਹੈ ਉਹਨਾਂ ਦਾ ਬਚਾਅ ਜੀਵਨ ਵਿੱਚ ਹੋ ਜਾਂਦਾ ਹੈ। ਬਾਬਾ ਫਰੀਦ ਸਾਹਿਬ ਨੇ ਬੜਾ ਪਿਆਰਾ ਇੱਕ ਸ਼ਲੋਕ ਉਚਾਰਨ ਕੀਤਾ, ਫਰੀਦਾ ਕੰਨ ਮਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ, ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਮੇਰੇ ਗਲ ਵਿੱਚ ਪਾਏ ਮੁਸੱਲੇ ਨੂੰ, ਮੋਢੇ ਤੇ ਟੰਗੀ ਕਫਨੀ ਨੂੰ ਲੋਕ ਵੇਖ ਕੇ ਸਮਝਦੇ ਨੇ ਵੀ ਫਰੀਦ ਮਿੱਠਾ ਬੜਾ ਬੋਲਦਾ ਏ, ਪਰ ਸੱਚ ਇਹ ਹਿਰਦੇ ਵਿੱਚ ਕੈਂਚੀ ਚੱਲਦੀ ਏ, ਅੰਦਰ ਲਬ ਲੋਭ ਤੇ ਹੰਕਾਰ ਏ, ਸਿਰਫ ਵਿਖਾਵੇ ਦਾ ਬਾਣਾ ਏ, ਪਰ ਅੰਦਰ ਕੀ ਏ? ਕਹਿਣ ਲੱਗੇ ਸੱਚ ਇਹ ਅੰਦਰ ਹਨੇਰਾ ਹੀ ਹਨੇਰਾ ਏ, ਬਾਹਰੋਂ ਚਾਨਣ ਬੜਾ ਦਿਸਦਾ ਹੈ, ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ, ਅੰਦਰ ਅਗਿਆਨਤਾ ਹੀ ਅਗਿਆਨਤਾ ਫੈਲੀ ਹੋਈ ਹੈ। ਬਾਹਰੋਂ ਭਾਵੇਂ ਜਿੰਨਾ ਮਰਜ਼ੀ ਰੌਸ਼ਨ ਦਿਮਾਗ ਦਿਸਦਾ ਹੋਵੇ, ਪਰ ਅੰਦਰ ਗੁਰੂ ਦਾ ਗਿਆਨ ਨਹੀਂ, ਤੇ ਜੀਵਨ ਬਦਲੇਗਾ ਨਹੀਂ।
ਜਿਨ ਕੈ ਭੀਤਰ ਹੈ ਅੰਤਰਾ, ਕਹਿਣ ਲੱਗੇ ਜਿਨ੍ਹਾਂ ਦੇ ਅੰਦਰ ਹਨੇਰਾ ਹੈ, ਜੈਸੇ ਪਸ਼ੂ ਤੈਸੇ ਓਏ ਨਰਾ, ਕਹਿਣ ਲੱਗੇ ਉਹ ਮਨੁੱਖ ਪਸ਼ੂਆਂ ਦੇ ਸਮਾਨ ਨੇ ਜਿਨ੍ਹਾਂ ਦੇ ਅੰਦਰ ਕੇਵਲ ਤਾਂ ਕੇਵਲ ਹਨੇਰਾ ਹੀ ਹਨੇਰਾ ਹੈ। ਤਾਂ ਇਸ ਹਨੇਰੇ ਨੂੰ ਦੂਰ ਕੌਣ ਕਰਦਾ ਹੈ? ਗੁਰ ਪੂਰਾ ਭੇਟਿਓ ਵਡਭਾਗੀ, ਮਨੇ ਭਇਆ ਪ੍ਰਗਾਸਾ, ਕੋਈ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਭਰਵਾਸਾ। ਦੁਨੀਆ ਵਿੱਚ ਹੋਰ ਕੋਈ ਐਸੀ ਤਾਕਤ ਨਹੀਂ ਸਿਵਾਏ ਗੁਰੂ ਦੇ ਤੁਹਾਡੇ ਮਨਾਂ ਵਿੱਚੋਂ ਅਗਿਆਨਤਾ ਦੇ ਹਨੇਰੇ ਨੂੰ ਮਿਟਾ ਸਕਦੀ ਹੋਵੇ। ਧੰਨ ਗੁਰੂ ਅੰਗਦ ਸਾਹਿਬ ਕਹਿੰਦੇ ਮੇਰੇ ਜੀਵਨ ਦਾ ਇਹ ਤਜਰਬਾ ਹੈ ਪਿਆਰਿਆਂ, ਜਿਹੜੀ ਗੱਲ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮੈਂ ਇਸ ਗੱਲ ਦੀ ਗਵਾਹੀ ਭਰਦਾ ਵਾਂ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਜੀਵਨ ਵਿੱਚ ਘੁੱਪ ਹਨੇਰਾ ਹੀ ਹਨੇਰਾ ਹੈ। ਆਓ ਗੁਰੂ ਪਿਆਰ ਵਾਲਿਓ, Asa Ki Vaar ਦੇ ਇਹ ਦੋ ਪਾਵਨ ਸ਼ਲੋਕ ਸਾਡੇ ਜੀਵਨ ਦਾ ਆਧਾਰ ਬਣ। ਆਪਾਂ ਗੁਰੂ ਕੋਲੋਂ ਗਿਆਨ ਲੈ ਕੇ ਆਪਣੇ ਅੰਦਰ ਗਿਆਨ ਦਾ ਚਾਨਣ ਕਰਕੇ ਆਪਣੇ ਮਨਾਂ ਨੂੰ ਰੋਸ਼ਨ ਕਰੀਏ। ਭਟਕ ਰਹੇ ਮਨ ਨੂੰ, ਕੁਰਾਹੇ ਪਏ ਮਨ ਨੂੰ, ਭੈੜੇ ਪਾਸੇ ਚੱਲ ਰਹੇ ਜੀਵਨ ਨੂੰ ਗੁਰੂ ਵਾਲੇ ਪਾਸੇ ਤੋਰ ਕੇ ਚੰਗੇ ਮਾਰਗ ਤੇ ਚੱਲੀਏ, ਤਾਂ ਜੋ ਗੁਰੂ ਦੀਆਂ ਖੁਸ਼ੀਆਂ ਤੇ ਅਸੀਸਾਂ ਪ੍ਰਾਪਤ ਹੋ ਸਕਣ। ਰਹੀ ਵਿਚਾਰ ਫਿਰ ਆਪਾਂ ਸਾਂਝੀ ਕਰਾਂਗੇ, ਹੋਈਆਂ ਭੁੱਲਾਂ ਬਖਸ਼ ਲੈਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਤੀਜਾ, ਆਨੰਦ ਏਕ ਓੰਕਾਰ ਸਤਿ।